ਅੱਜ ਜੀ ਆਪਾਂ ਸਿੰਗਲ ਕਰੋਸ਼ੀਏ ਦੀ ਲੈਸ ਬਣਾਵਾਂਗੇ ਆਪਣੇ ਦੁਪੱਟੇ ਤੇ। ਤੁਸੀਂ ਇਹਨੂੰ ਸੂਟ ਤੇ ਵੀ ਲਾ ਸਕਦੇ ਹੋ, ਦੁਪੱਟੇ ਤੇ ਵੀ ਲਾ ਸਕਦੇ ਹੋ, ਤੇ ਇਹ ਵੀ ਬਹੁਤ ਹੀ ਸੁੰਦਰ ਲੱਗਦੀ ਹੈ। ਦੇਖੋ ਉਲਟੇ ਪਾਸੇ ਤੇ ਸਿੱਧੇ ਪਾਸੇ ਸਿੰਗਲ ਕਰੋਸ਼ੀਆ ਲਾਇਆ ਆਪਾਂ, ਤੇ ਇਸ ਤਰੀਕੇ ਨਾਲ ਤੁਸੀਂ ਵੀ ਲਾ ਸਕਦੇ ਹੋ ਤੇ ਆਪਦੇ ਸੂਟ ਨੂੰ, ਦੁਪੱਟੇ ਨੂੰ ਸੁੰਦਰ ਬਣਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਵੀਡੀਓ ਉਹਨਾਂ ਵਾਸਤੇ ਬਣਾਉਣੇ ਆ ਜਿਨ੍ਹਾਂ ਨੇ ਕਦੇ ਵੀ ਕਰੋਸ਼ੀਆ ਨਹੀਂ ਚਲਾਇਆ, ਤੇ ਆਪਾਂ ਸਿੰਗਲ ਕਰੋਸ਼ੀਆ ਲਾਉਣਾ ਦੱਸਦੇ ਪਹਿਲਾਂ। ਇਹ ਆਪਾਂ ਸਿਲਕ ਦੀ ਰੀਲ ਲਈ ਹੈ, ਤੁਸੀਂ ਕੋਟਨ ਦਾ ਵੀ ਐਂਕਰ ਦਾ ਗੋਲਾ ਲੈ ਸਕਦੇ ਹੋ। ਦੇਖੋ ਆਪਾਂ ਹੁਣ ਇਹ ਉਂਗਲ ਤੇ ਵਲੇਟ ਲਿਆ ਧਾਗੇ ਨੂੰ। ਇਸ ਤਰ੍ਹਾਂ ਤੁਸੀਂ ਉਂਗਲ ਤੇ ਧਾਗਾ ਵਲੇਟ ਲੈਣਾ। ਜੇ ਤੁਸੀਂ ਪੱਛਮ ਦੀ ਲਾ ਪੱਛਮ ਨਾਲ ਲਾਉਣਾ ਤਾਂ ਤੁਸੀਂ ਦਸ ਨੰਬਰ ਕਰੋਸ਼ੀਆ ਲੈ ਸਕਦੇ ਹੋ, ਬਾਰਾਂ ਨੰਬਰ ਲੈ ਸਕਦੇ ਹੋ, ਤੇ ਜੇ ਤੁਸੀਂ ਇਹਦੇ ਨਾਲ ਲਾਉਣਾ ਤਾਂ ਤੁਸੀਂ ਇਹ ਪਤਲਾ ਕਰੋਸ਼ੀਆ ਲੈ ਸਕਦੇ ਹੋ। ਦੇਖੋ ਹੁਣ ਆਪਾਂ ਇਹਨੂੰ ਅਟੈਚ ਕਰਦੇ ਹਾਂ, ਆਪਾਂ ਕੋਈ ਗੰਢ ਨਹੀਂ ਪਾਵਾਂਗੇ। ਇਹ ਜਿਹੜੀ ਸਿਲਕ ਦੀ ਰੀਲ ਹੁੰਦੀ ਹੈ ਥੋੜ੍ਹੀ ਜਿਹੀ ਤਿਲਕਣੀ ਹੁੰਦੀ ਹੈ ਇਹ। ਤੁਸੀਂ ਇਸੇ ਤਰੀਕੇ ਨਾਲ ਹੀ ਦੇਖੋ ਅਟੈਚ ਕਰ ਲੈਣਾ। ਜਿਹੜਾ ਇਹ ਧਾਗਾ ਤੁਸੀਂ ਇੱਧਰ ਨਾਲ ਲੈ ਜਾਣਾ। ਇਹ ਥੋੜ੍ਹਾ ਜਿਹਾ ਘੱਟ ਰਹਿ ਗਿਆ, ਤੁਸੀਂ ਵੱਡਾ ਵੀ ਲੈ ਸਕਦੇ ਹੋ। ਹੁਣ ਆਪਾਂ ਇੱਥੇ ਇਹਨੂੰ ਇਹਦਾ ਸਿੰਗਲ ਕਰੋਸ਼ੀਆ ਬਣਾਉਣੇ ਆ। ਇੱਥੇ ਆਪਾਂ ਸਿੰਗਲ ਕਰੋਸ਼ੀਆ ਬਣਾਉਣੇ ਆ। ਦੇਖੋ ਹੁਣ ਆਪਾਂ ਇੱਕ ਚੈਨ ਬਣਾ ਲਈ, ਫਿਰ ਅੱਗੇ ਸਿੰਗਲ ਕਰੋਸ਼ੀਆ ਬਣਾਵਾਂਗੇ। ਆਪਾਂ ਕੋਈ ਪਹਿਲਾਂ ਗੰਢ ਨਹੀਂ ਪਾਈਗੀ। ਦੇਖੋ ਪਹਿਲਾਂ ਇੱਕ ਚੈਨ ਬਣਾਵਾਂਗੇ, ਫਿਰ ਆਪਾਂ ਇਹ ਸਿੰਗਲ ਕਰੋਸ਼ੀਆ ਬਣਾਵਾਂਗੇ। ਇਹ ਆਪਣੇ ਨਾਲ ਹੀ ਇਸ ਤਰੀਕੇ ਨਾਲ ਤੁਸੀਂ ਵੱਡਾ ਰੱਖ ਲਓ, ਇਹ ਥੋੜ੍ਹਾ ਜਿਹਾ ਘੱਟ ਰਹਿ ਗਿਆ ਧਾਗਾ, ਫਿਰ ਵੀ ਆਪਾਂ ਵਿੱਚੇ ਅਟੈਚ ਕਰਤਾ ਇਹਨੂੰ। ਜਿਹਨੇ ਕਦੇ ਨਹੀਂ ਕਰੋਸ਼ੀਆ ਚਲਾਇਆ, ਆਹ ਵੀਡੀਓ ਵੇਖ ਕੇ ਉਹਨੂੰ ਵੀ ਕਰੋਸ਼ੀਆ ਚਲਾਉਣਾ ਆ ਜਾਊਗਾ। ਦੇਖੋ ਇਸੇ ਤਰ੍ਹਾਂ ਹੀ ਆਪਾਂ ਇੱਕ ਚੈਨ ਸਿੰਗਲ ਕਰੋਸ਼ੀਆ, ਇੱਕ ਚੈਨ ਸਿੰਗਲ ਕਰੋਸ਼ੀਆ ਐਂ ਬਣਾਉਂਦੇ ਜਾਣਾ ਆਪਾਂ। ਇੱਕ ਚੈਨ, ਇੱਕ ਸਿੰਗਲ ਕਰੋਸ਼ੀਆ।
ਬਹੁਤ ਜਲਦੀ ਜਲਦੀ ਬਣ ਜਾਂਦਾ ਇਹ, ਕੋਈ ਔਖਾ ਨਹੀਂ ਗਾ ਬਣਾਉਣਾ। ਇਹ ਤੁਹਾਨੂੰ ਅਸੀਂ ਵੀ ਇਕੱਲਾ ਟਾਂਕਾ ਲਾਉਣਾ ਵੀ ਦੱਸਾਂਗੇ ਸੂਈ ਨਾਲ ਵੀ। ਜੋ ਕੇਰਾਂ ਕਰੋਸ਼ੀਆ ਚਲਾਉਣਾ ਹੈਗਾ, ਫਿਰ ਕੁਛ ਵੀ ਬਣਾ ਸਕਦੇ ਹੋ, ਕੋਈ ਵੀ ਡਿਜ਼ਾਈਨ ਦਾ ਡਿਜ਼ਾਈਨ ਬਣਾ ਸਕਦੇ ਹੋ ਕਰੋਸ਼ੀਏ ਨਾਲ ਤੁਸੀਂ। ਲਓ ਜੀ, ਆਪਾਂ ਬਣਾ ਲਿਆ ਇੰਨਾ। ਤੇ ਇਸ ਤਰੀਕੇ ਨਾਲ ਤੁਸੀਂ ਬਣਾਉਂਦੇ ਜਾਇਓ। ਜੇ ਇਕੱਲਾ ਹੀ ਸਿੰਗਲ ਕਰੋਸ਼ੀਆ ਲਾਉਣਾ ਤੁਸੀਂ ਦੁਪੱਟੇ ਤੇ, ਕਮੀਜ਼ ਤੇ, ਤੇ ਇਹ ਵੀ ਬਹੁਤ ਹੀ ਸੁੰਦਰ ਲੱਗਦਾ। ਦੇਖੋ ਜਿਵੇਂ ਲੈਸ ਲੱਗੀ ਹੁੰਦੀ ਹੈ। ਅੱਗੇ ਤੁਹਾਨੂੰ ਦੱਸਾਂਗੇ ਵੀ ਡਬਲ ਕਰੋਸ਼ੀਆ ਕਿਵੇਂ ਲੱਗਦਾ। ਤੇ ਇਸ ਤਰੀਕੇ ਨਾਲ ਲਾਉਂਦੇ ਜਾਇਓ, ਦੇਖੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।